ਕਿਸਾਨੀ ਖਤਮ ਕਰਤੀ ਇਹਨਾਂ ਨੇ। ਹੈ ਕਿਸਾਨ ਘਾਟੇ ਦਾ ਜਿਹੜਾ ਸ਼ਿਕਾਰ ਹੋ ਕੇ ਖੁਦਕੁਸ਼ੀਆਂ ਕਰ ਰਹੇ ਨੇ, ਸਪਰੇਆਂ ਪੀ ਰਹੇ ਨੇ। ਵੀਰੋ, ਕੋਈ ਤਕਨੀਕ ਹੀ ਨਹੀਂ ਦੱਸਦਾ ਸਾਨੂੰ ਖੇਤੀ ਕਰਨ ਦੀ ਨਵੀਂ ਤਕਨੀਕ, ਨਾ ਫਸਲਾਂ ਦੇ ਭਾਅ ਵਧਾਉਂਦੇ ਆ।
ਜਦੋਂ ਕਿਸਾਨੀ ਮਰਦੀ ਹੈ
ਤਾਂ ਕੱਲੀ ਕਿਸਾਨੀ ਨਹੀਂ ਮਰਦੀ, ਨਾਲ ਖੇਤ ਮਜ਼ਦੂਰ ਵੀ ਮਰਦਾ ਹੈ, ਜਿਹਨੇ ਦਿਹਾੜੀ ਕਰਨੀ ਹੈ ਉੱਥੇ। ਖੇਤ ਮਜ਼ਦੂਰ ਤੇ ਕਿਸਾਨ ਦੋਨੇ ਮਰ ਗਏ ਤਾਂ ਫਿਰ ਸ਼ੇਰਪੁਰ ਵਰਗੀਆਂ ਮੰਡੀਆਂ ਵੀ ਮਰਦੀਆਂ ਨੇ। ਜਦੋਂ ਪੈਸੇ ਨਹੀਂ ਹੈਗੇ, ਕੋਈ ਆਊਗਾ ਕਿਵੇਂ ਬਾਜ਼ਾਰ 'ਚ? ਸਾਰੀ ਚੈਨ ਜੁੜੀ ਹੋਈ ਹੈ।
ਅੱਜ ਇੱਕ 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 ਚੈਨ ਨੂੰ ਠੀਕ ਕਰ ਦੋ।
ਟਰਾਂਸਫਾਰਮਰ ਦਾ ਫਿਊਜ਼ ਮੱਚਿਆ ਹੋਵੇ, ਆਪਾਂ ਕੱਲੇ ਕੱਲੇ ਬੱਲਬ ਤੇ ਕਿਉਂ ਜਿਹੜਾ ਮੱਥਾ ਮਾਰਾਂਗੇ? ਟਰਾਂਸਫਾਰਮਰ ਦਾ ਫਿਊਜ਼ ਪੈ ਜੇ, ਸਾਰੇ ਮਹੱਲੇ 'ਚ ਲਾਈਟ ਆ ਜਾਊਗੀ। ਟਰਾਂਸਫਾਰਮਰਾਂ ਦੇ ਫਿਊਜ਼ ਮੱਚੇ ਪਏ ਨੇ ਤੁਹਾਡੇ ਕੋਲੇ। ਦੇਖੋ, ਜਦੋਂ ਖਾਲ ਜਦੋਂ ਰਮਾਉਂਦੇ ਆ ਨਾ ਖੇਤ, ਪਾਣੀ ਛੱਡਦੇ ਆ, ਖਾਲ ਦੇ ਵਿੱਚੋਂ ਖੱਡ ਪੈ ਜਾਂਦੀ ਹੈ, ਲੀਕੇਜ ਹੋ ਜਾਂਦੀ ਹੈ।
ਬਾਹਰੋਂ ਅੱਡੀ ਮਾਰ ਕੇ ਬੰਦ ਨਹੀਂ ਹੁੰਦੀ ਉਹ।
ਜੇ ਬਾਹਰ ਅੱਡੀ ਮਾਰੋਗੇ ਨਾ ਖਾਲ ਦੇ, ਤਾਂ ਇਧਰੋਂ ਨਿਕਲਿਓ, ਇਧਰੋਂ ਮਾਰੋਗੇ ਇਧਰੋਂ ਨਿਕਲਿਓ। ਜਿੰਨਾ ਚਿਰ ਅੱਡੀ ਖਾਲ ਦੇ ਅੰਦਰ ਨਹੀਂ ਵੱਜਦੀ, ਓਨਾ ਚਿਰ ਉਹ ਲੀਕੇਜ ਬੰਦ ਨਹੀਂ ਹੁੰਦੀ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ।
ਚੰਡੀਗੜ੍ਹ ਤੋਂ ਤੇ ਦਿੱਲੀ ਤੋਂ ਫੰਡਾਂ ਵਾਲੇ ਖਾਲ ਚੱਲਦੇ ਨੇ ਤੁਹਾਡੇ ਵਾਸਤੇ ਵੀ ਆਹ ਲਓ ਜੀ, ਸ਼ੇਰਪੁਰ ਵਾਸਤੇ ਖਾਲ ਚੱਲ ਪਿਆ ਦਿੱਲੀ ਤੋਂ, ਪਰ ਰਾਹ 'ਚ ਇੰਨੀਆਂ ਖੱਡਾਂ ਨੇ ਭ੍ਰਿਸ਼ਟਾਚਾਰ ਵਾਲਿਆਂ ਦੀਆਂ,
ਆਪਣੇ ਤੱਕ ਪਹੁੰਚਦੇ ਪਹੁੰਚਦੇ ਖਾਲ ਹੀ ਮਰ ਜਾਂਦਾ, ਪਹੁੰਚਦੇ ਨਹੀਂ ਤੁਪਕਾ ਵੀ ਆਪਣੇ ਕੋਲ। ਤਾਂ ਆਪਾਂ ਤਾਂ ਕੰਨੀ ਦੇ ਕਿਆਰੇ ਵਾਂਗੂ ਸੁੱਕੇ ਰਹਿ ਜਾਂਦੇ ਆ। ਸੋ ਵੀਰੋ, ਜਨਤਾ ਦੇ ਹੱਥ ਇੱਕ ਮੌਕਾ ਆਉਂਦਾ 5 ਸਾਲਾਂ 'ਚ ਅੱਡੀ ਅੰਦਰ ਮਾਰਨ ਦਾ, ਭ੍ਰਿਸ਼ਟਾਚਾਰ ਦੀ ਲੀਕੇਜ ਬੰਦ ਕਰਨ ਦਾ। ਐਤਕੀ 19 ਮਈ ਹੈ ਤੁਹਾਡੇ ਕੋਲੇ। ਉਹ ਜਦੋਂ ਜਾਓਗੇ ਨਾ ਪੋਲਿੰਗ ਸਟੇਸ਼ਨ ਤੇ, ਆ ਅੰਗੂਠੇ ਨੂੰ ਨਾ ਅੱਡੀ ਸਮਝ ਲਿਓ, ਝਾੜੂ ਵਾਲਾ ਬਟਨ ਦੱਬ ਦਿਓ ਤੇ ਨਾਲੇ ਕਹਿ ਦਿਓ, ਆਹ ਮਾਰਤੀ ਅੱਡੀ ਅੰਦਰਲੇ ਪਾਸੇ। ਪਹਿਲਾਂ ਵੀ ਤਾਂ ਮਾਰੀ ਸੀ ਨਾ 14 ਚ। ਹਾਂ, ਵਾਹ ਜੀ।
ਸੋ ਵੀਰੋ, ਏਕਾ ਰੱਖਿਓ।
ਇਹਨਾਂ ਕੋਲੇ ਕੁਛ ਨਹੀਂ ਹੈਗਾ, ਸਭ ਭਮੱਤਰੇ ਪਏ ਨੇ, ਚੌਂਦੀਆਂ ਲੱਗੀਆਂ ਪਈਆਂ ਇਹਨਾਂ ਨੂੰ, ਕੋਈ ਪਤਾ ਨਹੀਂ ਕੀ ਕੀ ਕਹੀ ਜਾਂਦੇ ਨੇ। ਉਹ ਕੇਵਲ ਢਿੱਲੋਂ ਪਹਿਲੇ ਦਿਨ ਹੀ ਸੱਚ ਬੋਲ ਗਿਆ, ਉਹਨੇ ਪ੍ਰਚਾਰ ਹੀ ਸੱਚ ਤੋਂ ਸ਼ੁਰੂ ਕੀਤਾ। ਉਹਨੇ ਤਾਂ ਬੋਲਤਾ, ਕਹਿੰਦਾ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਆਪਦੀ ਵੋਟ ਵਿਅਰਥ ਨਾ ਕਰੋ, ਕਾਂਗਰਸ ਪਾਰਟੀ ਖਤਮ ਹੈ ਭਾਈ, ਸ਼ਾਬਾਸ਼। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਕਦੇ ਕਦੇ ਸਰਸਵਤੀ ਜਿਹੜੀ ਹੈ ਉਹ ਸੱਚ ਕਹਾ ਦਿੰਦੀ ਹੈ ਨਾ। ਹਾਂ, ਸਰਸਵਤੀ ਰਹਿੰਦੀ ਹੈ ਨਾ ਗਲੇ ਤੇ।
ਸੋ ਵੀਰੋ, ਇਹਨਾਂ
ਦੀ ਹਾਲਤ ਦੇਖ ਲਓ। ਭੱਠਲ ਆਈ, ਉਹਦੇ ਰੋਡ ਸ਼ੋਅ ਕੀਤਾ ਬਰਨਾਲੇ ਤੋਂ
ਸੰਗਰੂਰ ਤੱਕ, 20 ਮਿੰਟ ਜੀਪ ਚ ਓਪਨ ਚ ਬਹਿ ਗਈ, ਉੱਤੋਂ ਧੁੱਪ ਸੀ, ਬੇਹੋਸ਼ ਹੀ ਹੋ ਗਈ। ਮੈਂ ਕਿਹਾ ਨਰਮਾ ਚੁਗਦੀ ਰਹੀ ਆ ਇਹ, ਏਸੀ ਵਾਲੀਆਂ ਨੇ ਇਹ।
ਹਾਂ, ਇਹ ਗਸ਼ੀਆਂ ਪੈਣਗੀਆਂ ਇਹਨਾਂ ਨੂੰ, ਹੁਣ ਦੇਖਦੇ ਜਾਓ ਹੁੰਦਾ ਕੀ ਹੈ।
ਸੋ ਅਸੀਂ ਤਾਂ ਤੁਹਾਡੇ ਨਾਲ ਆ ਵੀਰੋ। ਅਕਾਲੀ ਦਲ ਤਾਂ ਖੈਰ ਕੀ ਨਾਂ ਲਵਾਂਗੇ ਉਹਨਾਂ ਦਾ ਹੁਣ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਦੀ ਹੋਈ ਹੈ, ਉਹ ਤਾਂ ਲੋਕ ਬਹੁਤ ਨਫ਼ਰਤ ਕਰਨ ਲੱਗ ਗਏ ਉਹਨਾਂ ਨੂੰ। ਉਹ ਤਾਂ ਗੁਰੂ ਆਪ ਹੀ ਸਜ਼ਾ ਦੇਈ ਜਾਂਦਾ ਉਹਨਾਂ ਨੂੰ, ਕਿਉਂਕਿ ਗੁਰੂ ਦੀ ਚੱਕੀ ਜਿਹੜੀ ਹੈ ਨਾ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹ ਤਾਂ ਸਜ਼ਾ ਮਿਲੀ ਜਾਂਦੀ ਹੈ।
ਆ ਸਜ਼ਾ ਹੀ ਹੈ। sukhbir badal ਤੋਂ 10 ਟਿਕਟਾਂ ਨਹੀਂ ਵੰਡੀਆਂ ਗਈਆਂ ਟੋਟਲ ਹਜੇ। ਤਿੰਨ ਤਾਂ ਚੱਲ ਬੀਜੇਪੀ ਨੇ ਲੜਨੀਆਂ ਨੇ, ਇਹਨਾਂ ਨੇ 10 ਨਹੀਂ ਲੱਭ ਰਹੇ, ਪੂਰੇ ਨਹੀਂ ਹੋਏ ਹਜੇ। sukhbir badal ਜਗਮੀਤ ਬਰਾੜ ਹੋਰਾਂ ਨੂੰ ਭਾਲਦਾ ਫਿਰਦਾ, ਤੁਸੀਂ ਲੈ ਲਓ ਟਿਕਟਾਂ। sukhbir badal ਆਪਦੀ ਗੱਡੀ 'ਚ lok sabha ਦੀ ਟਿਕਟਾਂ ਲਈ ਫਿਰਦਾ, ਸਬਜ਼ੀ ਮੰਡੀ ਵਾਲੇ ਵਾਂਗੂ ਹੋਕਾ ਦੇਈ ਜਾਂਦਾ, ਕੋਈ ਅਕਾਲੀ ਦਲ ਦੀ ਟਿਕਟ ਲੈ ਲਓ। ਲੋਕ ਜਥੇਦਾਰ ਜਿਹੜੇ ਨੇ ਉਹ ਉਹਨੂੰ ਗੱਡੀ ਨੂੰ ਦੇਖ ਕੇ ਕੁੰਡੇ ਬੰਦ ਕਰ ਲੈਂਦੇ ਨੇ, ਕਿਤੇ ਉੱਤੋਂ ਦੀ ਨਾ ਸਿੱਟ ਜੇ ਕੰਦੇ ਹੋਏ। ਕਰਤੂਤਾਂ ਇਹਨਾਂ ਦੀਆਂ ਨੇ, ਛਿੱਤਰ ਲੋਕਾਂ ਤੋਂ ਅਸੀਂ ਖਾਵਾਂਗੇ। ਇੱਕ ਜਥੇਦਾਰ ਕਹਿੰਦਾ ਸਾਡੇ ਤਾਂ ਤਖਤੇ ਦੇ ਥੱਲੇ ਬੇਲ ਜੀ ਸੀ, ਕਹਿੰਦਾ ਮੈਂ ਤਾਂ ਉਹ 'ਚ ਵੀ ਕੱਪੜਾ ਫਸਾ ਰੱਖਿਆ, ਕਹਿੰਦਾ ਥੱਲੋਂ ਦੀ ਨਾ ਸਿੱਟ ਜੇ। ਕਹਿੰਦਾ ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਉਹ ਗੱਲ ਹੈ।
ਇਹ ਸਜ਼ਾ ਹੀ ਹੈ ਗੁਰੂ ਦੀ, ਇਹ ਸਜ਼ਾ ਹੀ ਮਿਲ ਰਹੀ ਹੈ ਇਹਨਾਂ ਨੂੰ, ਕਿਉਂਕਿ ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਹੈ, ਮੱਤ ਵੱਜੀ ਪਈ ਹੈ ਇਹਨਾਂ ਦੀ। ਆਹ ਸਜ਼ਾ ਹੀ ਹੈ। 92 ਸਾਲਾ ਬਜ਼ੁਰਗ, 92 ਸਾਲ ਦੇ ਬਜ਼ੁਰਗ ਪ੍ਰਕਾਸ਼ ਸਿੰਘ badal, ਉਹਨਾਂ ਨੂੰ 4-5 ਮਹੀਨੇ ਪਹਿਲਾਂ ਅਕਾਲ ਤਖਤ ਸਾਹਿਬ ਤੇ ਲੈ ਗਏ ਬਿਨਾਂ ਬੁਲਾਈ।
ਸਾਰਾ ਟੱਬਰ ਇਕੱਠਾ ਹੋ ਕੇ, ਪੁੱਤ ਭਤੀਜੇ ਸਾਲੇ ਜੀਜੇ ਸਾਰੇ ਇਕੱਠੇ ਹੋ ਗਏ। ਕਹਿੰਦੇ ਬਾਪੂ ਜੀ ਲੋਕ ਗਾਲਾਂ ਕੱਢੀ ਜਾਂਦੇ ਨੇ, ਆ ਜਾਓ ਜੋੜੇ ਜੂੜੇ ਸਾਫ਼ ਕਰਿਆਈਏ ਉੱਥੇ, ਜੇ ਗੱਲ ਬਣ ਜੇ। ਉੱਥੋਂ ਵੀ
ਮਜ਼ਾਕ ਦਾ ਪਾਤਰ ਬਣ ਕੇ ਆਏ ਨੇ sukhbir badal, ਮੰਦਬੁੱਧੀ ਉਹਦਾ badal ਦਾ ਮੁੰਡਾ ਹੈ, ਤੇ ਉਹ ਪਤਾ ਨਹੀਂ ਕੀ ਖਾ ਕੇ ਬੈਠਾ ਸੀ, ਲੋਕਾਂ ਦੇ ਚੱਪਲਾਂ ਚੁੱਪਲਾਂ ਦੀ ਪਾਲਿਸ਼ ਕਰ ਗਿਆ। ਇੱਕ ਦੇ ਸਪੋਰਟ ਸ਼ੂ ਸੀ ਗੋਲਡ ਸਟਾਰ ਦੇ ਚਿੱਟੇ ਰੰਗ ਦੇ, ਉਹਤੇ ਕਾਲੀ ਪਾਲਿਸ਼ ਫੇਰ ਗਿਆ। ਉਹ ਮੁੰਡਾ ਰੋਈ ਜਾਂਦਾ ਸੀ, ਉਹ ਕੱਖ ਨਾ ਰਹੇ ਤੁਹਾਡਾ, ਮੇਰੇ ਬੂਟ ਖਰਾਬ ਕਰ ਗਏ ਤੁਸੀਂ। ਇਹ ਸਜ਼ਾ ਹੀ ਹੈ,
ਇਹ ਸਜ਼ਾ ਹੀ ਹੈ। ਬੂਟ ਹੀ ਨਹੀਂ ਪਾ ਕੇ ਗਿਆ, ਕਹਿੰਦਾ ਰਹਿਣ ਦਿਓ ਯਾਰ, ਬੇਅਦਬੀ ਵਾਲੇ ਹੱਥ ਲੱਗੇ ਨੇ, ਮੈਂ ਨਹੀਂ ਪਾਉਂਦਾ।
ਆਹ ਹਾਲਤ ਹੈ ਇਹਨਾਂ ਦੀ, ਇਹ ਸਜ਼ਾ ਹੀ ਹੈ।
harsimrat kaur ਲੰਗਰ 'ਚ ਬੈਠੀ ਰੋਟੀਆਂ ਪਕਾਉਂਦੀ ਸੀ, ਪੰਜ ਛੇ ਰੋਟੀਆਂ ਪਕਾਈਆਂ, ਪੰਜ ਦੀਆਂ ਪੰਜੇ ਛੇ ਸਾੜਤੀਆਂ। ਥੱਲਣੀ ਤਾਂ ਆਉਂਦੀ ਨਹੀਂ ਰੋਟੀ, ਕਦੇ ਪਕਾਈ ਇਹਨਾਂ ਨੇ ਕਦੇ।
ਇਹ ਸਜ਼ਾ ਹੀ ਹੈ, ਸਜ਼ਾ ਹੀ ਹੈ, ਸਜ਼ਾ ਹੀ ਹੈ, ਸਜ਼ਾ ਹੀ ਹੈ। ਪਰਮਾਤਮਾ ਹੈਗਾ, ਹੈਗਾ। ਸੋ ਵੀਰੋ ਇਹਨਾਂ ਕੋਲੇ ਕੱਖ ਨਹੀਂ, ਇਹਨਾਂ ਨੇ ਆਪਣੇ ਨਾਲ ਪਹਿਲਾਂ ਵਾਅਦੇ ਕੀਤੇ। ਅੱਛਾ ਹੁਣ ਉਹ ਰਾਹੁਲ ਗਾਂਧੀ
ਉਹ ਕਹਿੰਦਾ ਮੈਂ 72,000 ਰੁਪਇਆ ਸਾਲ ਦਾ
ਪਾ ਦਿਆ ਕਰੂੰਗਾ ਗਰੀਬਾਂ ਦੇ ਖਾਤੇ 'ਚ 6-6 ਹਜ਼ਾਰ ਰੁਪਏ ਮਹੀਨਾ, ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ। ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਜੀ, ਇਹ 72,000 ਰੁਪਇਆ ਉਸੇ ਖਾਤੇ 'ਚ ਹੀ ਆਊਗਾ ਨਾ ਜਿਸ 'ਚ ਮੋਦੀ ਵਾਲਾ 15-15 ਲੱਖ ਆਇਆ ਪਿਆ? ਫਿਰ ਰਹਿਣ ਦਿਓ, ਹਜੇ ਇਹਦਾ ਵਿਆਜ ਹੀ ਨਹੀਂ ਮੁੱਕਦਾ ਹਜੇ 15 ਲੱਖ ਦਾ ਸਾਨੂੰ। ਇਹ ਯਾਰ ਐਦਾਂ ਦੀਆਂ ਗੱਲਾਂ ਕਰਕੇ ਕਹਿਣਾ ਕੀ ਚਾਹੁੰਦੇ ਨੇ? ਇਹ ਸਾਨੂੰ ਐਂ ਰੱਖਣਾ ਚਾਹੁੰਦੇ ਨੇ?
ਸਾਨੂੰ ਰੋਜ਼ਗਾਰ ਦਿਓ ਜੀ, ਰੋਜ਼ਗਾਰ। ਅੱਜ ਨੌਜਵਾਨ ਮੁੰਡੇ ਖੜੇ ਨੇ, ਡਿਗਰੀਆਂ ਲੈ ਕੇ ਘਰੇ ਮੁੜ ਆਏ, ਨੌਕਰੀ ਮੰਗਣ ਜਾਂਦੇ ਡਾਂਗਾਂ ਪੈਂਦੀਆਂ ਨੇ। ਕੀ ਕਰੀਏ ਫਿਰ ਹੁਣ? ਫਿਰ ਇਹਨਾਂ ਤੇ ਇਲਜ਼ਾਮ ਲੱਗਦੇ ਨੇ ਤਾਂ
ਮੰਡੀਰ ਵਿਗੜੀ ਹੋਈ ਹੈ ਜੀ, ਉਹ ਤਾਂ ਨਸ਼ੇ ਕਰਦੇ। ਭਾਈ ਵਿਹਲੇ ਮਨ ਨੇ ਯਾਰ, ਭਟਕਦੇ ਨੇ ਫਿਰ ਉਹ।
ਇਹਨਾਂ ਨੂੰ ਕੰਮ ਦੇ ਦਿਓ, ਸਾਰੀਆਂ
ਸਮੱਸਿਆਵਾਂ ਹੱਲ।
ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ, ਤੁਹਾਡੇ ਦੋਸਤ ਮਿੱਤਰ ਹੋਵੇ ਜਾਂ ਕੋਈ ਰਿਸ਼ਤੇਦਾਰੀ ਚ, ਜਿਹੜਾ ਨੌਕਰੀ ਵੀ ਕਰਦਾ ਹੋਵੇ,
ਚਿੱਟਾ ਵੀ ਖਾਂਦਾ ਹੋਵੇ? ਜਾਣਦੇ ਹੋ ਇਹ ਜੀ? ਨਹੀਂ ਹੋ ਸਕਦਾ,
ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੈਗਾ। ਉਹਦਾ ਸਾਰਾ ਦਿਨ ਕੰਮ ਤੋਂ ਆਉਂਦਾ, ਥੱਕਿਆ ਹਾਰਿਆ ਆਪਦੇ ਪਰਿਵਾਰ ਚ ਆ ਕੇ ਰੋਟੀ ਖਾਂਦਾ, ਸੌਂਦਾ, ਕਹਿੰਦਾ ਯਾਰ ਕੱਲ ਨੂੰ ਫੇਰ
ਕੰਮ ਤੇ ਜਾਣਾ। ਹੁਣ ਵਿਹਲੇ ਮਨ ਕੀ ਕਰਨ? ਬਾਹਰ ਮੁਲਕਾਂ ਨੂੰ ਭੱਜਦੇ ਨੇ, ਸਭ ਕਰਦੇ ਨੇ। ਸੋ ਇਹਦਾ ਹੱਲ ਇਹੀ ਹੋਊਗਾ ਕਿ ਟੀਕੇ ਖੋਹ ਕੇ ਇਹਨਾਂ ਤੋਂ ਟਿਫਨ ਫੜਾ ਦਿਓ ਹੱਥ 'ਚ ਇਹਨਾਂ ਦੇ, ਕੰਮ ਤੇ ਜਾਣ ਤੜਕੇ ਬਸ, ਸ਼ਾਮ ਨੂੰ ਆਉਣ। ਇਸੇ ਕਰਕੇ ਮੈਂ ਸ਼ੇਰਪੁਰ ਲੇਟ ਰੱਖਿਆ ਪ੍ਰੋਗਰਾਮ। ਮੈਂ ਕਿਹਾ ਕੈਪਟਨ ਨੇ ਘਰ ਘਰ ਨੌਕਰੀ ਦੇ ਦੀ ਹੋਣੀ, ਮੁੰਡੇ ਦਫ਼ਤਰ ਤੋਂ ਆ ਜਾਣਗੇ। ਫਿਰ ਮਜ਼ਾਕ ਕੀਤੀ ਹੈ ਸਾਡੇ ਨਾਲ। ਮੈਂ ਤਾਂ ਇਹ ਵੀ ਕਹਿਤਾ, ਮੈਂ aam aadmi party ਦਾ ਪ੍ਰਧਾਨ ਹਾਂ, aam aadmi party ਵਿਰੋਧੀ ਤੇ ਹੈ। ਵਿਰੋਧੀ ਪਾਰਟੀ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਕਹਿਣਾ, ਕੈਪਟਨ ਸਾਹਿਬ ਘਰ ਘਰ ਨਾ ਸਹੀ, ਇੱਕ ਘਰ ਛੱਡ ਕੇ ਦੇ ਦਿਓ, ਸ਼ੁਰੂ ਤਾਂ ਕਰੋ। ਉਹ ਮੈਂ ਇੱਕ ਕਹਿਤਾ ਪਿੰਡ 'ਚ, ਉਹ ਮੈਨੂੰ ਇੱਕ ਬਜ਼ੁਰਗ ਮੂਹਰੋਂ ਕਹਿੰਦਾ, ਪੁੱਤ ਮੈਂ ਸਾਡੇ ਪਿੰਡ ਦਾ ਪ੍ਰਧਾਨ ਆ, ਲੈ ਮੈਂ ਕਹਿਣਾ ਪੰਜ ਪੰਜ ਘਰਾਂ ਬਾਅਦ ਦੇ ਦਿਓ, ਅਸੀਂ ਤਾਂ ਪਰਚੀਆਂ ਪਾ ਲਾਂਗੇ ਵੀ ਕਿੱਥੋਂ ਸ਼ੁਰੂ ਕਰਨਾ ਹੈ। ਨਹੀਂ ਹੈਗਾ ਜੀ ਕੁਛ, ਉਹੀ ਤੁਹਾਨੂੰ ਲਾਰੇ ਲਾ ਕੇ ਗਏ ਸੀ। ਕੋਈ ਗੱਲ ਨਹੀਂ, ਤੁਹਾਡੇ ਕੋਲੇ ਮੌਕਾ ਹੈਗਾ ਹੁਣ ਉਹਨਾਂ ਦਾ ਇਹ ਦੱਸਣ ਦਾ ਕਿ ਭਾਈ ਅਸੀਂ ਐ ਨਹੀਂ ਹੈਗੇ। ਹੁਣ ਹਰ ਵਾਰ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ। ਸੋ ਵੀਰੋ ਏਕਾ ਰੱਖਿਓ ਬਸ, ਇਹ ਆਪਾਂ ਨੂੰ ਵੰਡਣਗੇ, ਇਹ ਆਪਾਂ ਨੂੰ ਵੰਡਣਗੇ। ਆਹ ਗੱਲਾਂ ਕਰਨ ਤੁਹਾਡੇ ਨਾਲ ਆਏ ਆ। ਮੈਂ ਤਾਂ ਐਂ ਆ ਗਿਆ, ਇੱਥੇ ਬੱਚਿਆਂ ਨੂੰ ਫੋਟੋ ਖਿਚਾ ਲਈ, ਸੈਲਫੀਆਂ, ਹੁਣ ਵੀ ਜਾਂਦੇ ਹੋਏ ਸੈਲਫੀਆਂ ਲੈਣਗੇ, ਐਂ ਤੁਰ ਕੇ ਜਾਵਾਂਗੇ, ਕੋਈ ਫੂਫਾ ਨਹੀਂ। ਆ ਜਿਹੜੇ ਮੁੰਡੇ ਨੇ ਆ ਲਾਲ ਪੱਗਾਂ ਵਾਲੇ, ਇਹ ਕਮਾਂਡੋ ਵਾਲੇ ਨੇ। ਮੈਂ ਏਡੀਜੀਪੀ ਸਿਕਿਉਰਿਟੀ ਨੂੰ ਕਿਹਾ ਜੀ ਮੈਂ ਤਾਂ ਮੰਗਦਾ ਹੀ ਨਹੀਂ, ਮੈਂ ਤਾਂ ਨਾਂ ਲਿਖ ਕੇ ਦਿੱਤਾ ਹੋਇਆ। ਕਹਿੰਦੇ ਜੀ ਮੰਗੋ ਨਾ ਮੰਗੋ ਸਾਨੂੰ ਤਾਂ ਦੇਣੇ ਪੈਣੇ ਆ। ਮੈਂ ਕਿਹਾ ਮੈਨੂੰ ਕਹਿੰਦੇ ਜੀ ਇਹ ਮੁੰਡੇ ਕਹਿੰਦੇ ਅਸੀਂ ਸਸਪੈਂਡ ਹੋ ਜਾਵਾਂਗੇ ਬਾਈ ਜੀ।
ਚਾਹੀਦੇ ਹੀ ਨਹੀਂ ਜੀ।
ਮੈਂ ਕਿਹਾ ਚੱਲ ਫਿਰ ਧੱਕਾ ਧੁੱਕਾ ਨਾ ਮਾਰਿਓ ਕਿਸੇ ਨੂੰ, ਚੱਲ ਤੁਰੇ ਫਿਰੋ, ਮੇਰਾ ਕਿਹੜਾ ਤੇਲ ਮੱਚਦਾ, ਚੱਲ ਤੁਰੇ ਫਿਰੋ ਫਿਰ ਮੈਨੂੰ ਕੀ। ਉਹ ਖੜੇ ਨੇ ਲੈ ਹਨਾ, ਠੀਕ ਹੈ ਨਾ। ਆਹ ਨੇ ਮੇਰੇ ਕਮਾਂਡੋ, ਆਹ ਖੜੇ ਨੇ, ਆਹ ਸਾਰੇ ਆਹ ਕਮਾਂਡੋ ਖੜੀ ਹੈ ਮੇਰੀ, ਐਮਐਲਏ ਖੜਾ। ਤੁਸੀਂ ਕਦੇ ਐਮਐਲਏ ਤੇ ਐਮਪੀ ਐ ਮਤਲਬ ਖੜੇ ਦੇਖੇ ਨੇ? ਨਾ ਕੋਈ ਬਦਾਮ ਉਹਨਾਂ ਮੂਹਰੇ, ਨਾ ਕਾਜੂ, ਨਾ ਕੋਈ ਸਵਾਗਤੀ ਕਮੇਟੀ ਹੈ। ਆਹ ਖੜਾ ਐਮਐਲਏ ਤੁਹਾਡਾ
ਸਾਡੇ ਢਿੱਲੋਂ ਮੁੰਡਾ ਹੈ ਨੰਗਲ ਅੱਜ ਪਰੇ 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 ਕੋਈ ਲਵੇ ਨਹੀਂ ਲੱਗਣਾ, ਸੈਲਫੀ ਦਾ ਕੀ ਕਰਨੀ ਹੈ।
ਜੀ। ਨਹੀਂ ਫਿਰ ਤੁਸੀਂ ਕਹਦੇ ਕਰੋ ਵੋਟਾਂ ਵੇਲੇ ਵੀ ਪਰੇ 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 ਪਰੇ।
ਖਾਲ ਵਾਲੇ ਅੱਡੀ ਮਾਰੋਗੇ ਨਾ।
ਹਾਂ,
ਉਹ ਮੈਂ ਗਾਗੇ ਪਿੰਡ ਗਿਆ, ਗਾਗਾ ਪਿੰਡ ਲਹਿਰੇ ਗਾਗੇ ਕੋਲੇ, ਉੱਥੇ ਇੱਕ ਘੰਟਾ ਪਹਿਲਾਂ ਪਰਮਿੰਦਰ ਢੀਂਡਸਾ ਆਇਆ ਸੀ।
ਇੱਕ ਮਾਤਾ ਬਜ਼ੁਰਗ ਨਾ, ਉਹ ਕਹਿੰਦੀ ਮੈਂ ਉਹਨੂੰ ਮਿਲਣ ਗਈ ਸੀ, ਕਹਿੰਦੀ ਮੈਨੂੰ ਕਹਿੰਦੇ ਪਰਾਂ ਹੋ ਜਾ ਤੂੰ ਇਹਨੂੰ ਹੱਥ ਨਹੀਂ ਲਾ ਸਕਦੀ, ਪਿਲਸਣ ਪੁਲਸਣ ਬਾਰੇ ਗਈ ਸੀ। ਮੈਂ ਕਿਹਾ ਬੇਬੇ ਮੈਂ ਤੇਰੇ ਨਾਲ ਜੱਫੀ ਪਾ ਕੇ ਫੋਟੋ ਖਿਚਾਊਂਗਾ, ਪਰ ਕਹਿੰਦੀ ਮੈਂ ਉਹਨੂੰ ਕਹਿ ਕੇ ਆਈ ਹਾਂ ਚੰਗਾ ਠੀਕ ਹੈ ਭਾਈ, ਵੋਟ ਵੀ ਫਿਰ ਮੈਂ ਇਹਨਾਂ ਹੱਥਾਂ ਨਾਲ ਹੀ ਪਾਉਣੀ ਹੈ। ਆਏ ਫਿਰ ਲੋਕਾਂ ਦਾ ਹਾਂ ਗੱਲ ਨਹੀਂ ਬਾਤ ਨਹੀਂ ਹੈ, ਮਸੀਹੇ ਬਣ ਗਏ ਸਾਡੇ।
ਇਹ ਆ ਜਾਣਗੇ, ਐ ਤੁਰ ਕੇ ਆ ਜਾਣਗੇ।
ਇੱਥੇ
ਆ ਪੱਤਰਕਾਰ ਭਾਈਚਾਰਾ ਬੈਠਾ ਹੈ। ਸਰ, ਰਾਤ ਨੂੰ ਇੱਥੇ sukhbir badal ਇੱਥੇ ਆ ਜਾਊਗਾ ਜੀ, ਜਾਂ ਕੈਪਟਨ ਅਮਰਿੰਦਰ ਆ ਜਾਊ ਇਹੋ ਜਿਹੇ ਵੇਲੇ ਰੈਲੀ ਕਰਨ? ਇਹਦੇ ਤਿੰਨ ਕਾਰਨ ਨੇ ਜਿਹੜੇ ਆ ਨਹੀਂ ਸਕਦੇ। ਨੰਬਰ 1,
ਇਹੋ ਜਿਹੇ ਵੇਲੇ sukhbir badal ਅਤੇ ਕੈਪਟਨ ਅਮਰਿੰਦਰ ਸਿੰਘ ਭਾਸ਼ਣ ਦੇਣ ਦੀ ਸਥਿਤੀ ਵਿੱਚ ਨਹੀਂ ਰਹਿੰਦੇ
ਹਨ।
ਇਹ ਪਹਿਲਾ ਕਾਰਨ ਹੈ। ਦੂਜਾ ਕਾਰਨ ਹੈ, ਇਹੋ ਜਿਹੇ ਵੇਲੇ ਸ਼ੇਰਪੁਰ ਵਾਲੀ ਮੰਡੀ 'ਚ ਇਹਨਾਂ ਦੋਨਾਂ ਦੇ ਹੈਲੀਕਾਪਟਰ
ਉਤਰ ਨਹੀਂ ਸਕਦੇ ਹਨ।
ਤੇ ਤੀਜਾ ਸਭ ਤੋਂ ਵੱਡਾ ਕਾਰਨ ਹੈ, ਜੇ ਉਤਰ ਗਏ ਤੁਸੀਂ ਚੜ੍ਹਨ ਨਹੀਂ ਕਿਉਂਕਿ ਤੁਸੀਂ
ਦੇਣੇ ਹਨ, ਹਿਸਾਬ ਲੈਣੇ ਹਨ।
ਕਿੰਨੇ ਨੰਬਰ ਮਿਲਣਗੇ 100 ਚੋਂ?
ਹਾਂ, ਚਲੋ ਇੱਕ ਦੇ ਦਿਓ, ਚਲੋ ਐਵੇਂ ਚਲੋ, ਅਗਲਾ ਬਾਹਲਾ ਮਨ ਜਾਣਾ ਟੁੱਟ ਜੇ, ਦਿਲ ਜਾਣਾ ਟੁੱਟ ਜੇ।
ਆਹ ਹਾਲਤ ਹੈ ਇਹਨਾਂ ਦੀ।
ਆਹ ਹਾਲਤ ਹੈ ਇਹਨਾਂ ਦੀ।
ਸੋ ਵੀਰੋ,
ਆਪਾਂ ਤਾਂ ਤੁਹਾਡੇ ਵਰਗੇ ਆਂ, ਐਂ ਰਹਿੰਦੇ ਹਾਂ, ਐਂ ਰਹਾਂਗੇ, ਠੀਕ ਹੈ ਨਾ? ਲੋਕਾਂ ਦਾ ਪਿਆਰ ਹੀ ਸਾਨੂੰ ਥੱਕਣ ਨਹੀਂ ਦਿੰਦਾ। ਲੈ ਮੈਂ ਤਾਂ ਇੱਕ ਦਿਨ ਚ ਕੱਢ ਦੇਣਾ 25 ਪਿੰਡ।
ਇਹ
ਲੈ ਹੁਣ ਢਿੱਲੋਂ ਐ, ਇਹ 28 ਦਿਨ ਰਹਿ ਗਏ, 825 ਪਿੰਡ ਨੇ, ਕਿਵੇਂ ਜਾਊਗਾ? ਟੈਂਪਰੇਚਰ ਪੁੱਛ ਪੁੱਛ ਕੇ ਤਾਂ ਬਾਹਰ ਨਿਕਲਦੇ ਨੇ। How much is the temperature? ਉਹ ਕਹਿੰਦੇ 40 degree. Oh my God, it's too hot. 25 degree ਹੋਇਆ ਦੱਸਿਓ, ਫਿਰ ਆਵਾਂਗੇ।
ਤੇ ਮੈਂ ਓਨੇ ਚਿਰ ਚ ਕੱਢ ਦੇਣਾ 35 ਪਿੰਡ। ਕੈਪਟਨ ਹੋਰੀ ਆਪਣੀ ਰੀਸ ਨਹੀਂ ਕਰ ਸਕਦੇ ਮਿਹਨਤ ਚ। 11:20 ਤੇ ਦੁਪਹਿਰੇ ਕੈਪਟਨ ਦੀ ਮੁੱਛਾਂ ਵਾਲੀ ਢਾਡੀ ਖੁੱਲਦੀ ਹੈ, 11:55 ਤੇ ਫਿਰ ਦਾੜੀ ਵਾਲੀ ਢਾਡੀ ਖੁੱਲਦੀ ਹੈ, ਫਿਰ 20-25 ਮਿੰਟ 'ਚ ਜਾਲੀ ਚੜਾਉਂਦੇ ਨੇ, ਫਿਰ ਤਿੰਨ ਚਾਰ ਜਣੇ ਰਲ ਕੇ 15-20 ਮਿੰਟਾਂ 'ਚ ਪਜਾਮੀ ਚੜਾਉਂਦੇ ਨੇ। ਇਹ ਲੈ ਲੋ, ਜਿਵੇਂ ਤੂੜੀ ਵਾਲਾ ਭੂਮ ਕੱਸਦੇ ਹੁੰਦੇ ਆ, ਓਨੇ ਚਿਰ 'ਚ ਮੈਂ 35 ਪਿੰਡ ਕੱਢਿਆ ਹੋਣਾ। ਸਹੀ ਹੈ ਨਾ? ਸੱਚੀਆਂ ਨੇ ਨਾ?
ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ।
ਇਹਨਾਂ ਦੇ ਮੈਂ ਪੋਤੜੇ ਫਰੋਲੂ ਇਹਨਾਂ ਦੇ, ਦੇਖਦੇ ਤਾਈਓ ਤਾਈਓ ਹੁਣ ਡਰਦੇ।
ਜਾਓ ਤੁਸੀਂ ਹੁਣ।
ਤੁਸੀਂ ਦੇਖ ਲਿਓ ਕੈਪਟਨ ਦੇ, ਮੈਨੂੰ ਤਾਂ ਵੈਸੇ ਬਹੁਤ ਵਧੀਆ ਲੱਗਦਾ, ਤੁਸੀਂ ਵੀ ਨਜ਼ਾਰੇ ਲਿਆ ਕਰੋ ਇਸ ਚੀਜ਼ ਦੇ। ਕੈਪਟਨ ਦੇ ਮੂਹਰੇ ਮਾਈਕ ਕਰ ਦੇਣ ਪੱਤਰਕਾਰ, badal ਦੇ, sukhbir badal ਦੇ, ਨੰਨੀ ਸ਼ਾਹ ਦੇ, majithia ਦੇ, ਭੱਠਲ ਦੇ, ਢੀਂਡਸੇ ਦੇ, ਕੇਵਲ ਢਿੱਲੋਂ ਦੇ ਮੂਹਰੇ ਮਾਈਕ ਕਰਕੇ ਸਵਾਲ ਪੁੱਛ ਲੈਣ ਕਿ ਵੋਟਾਂ ਬਾਰੇ ਕੀ ਖਿਆਲ ਹੈ ਜੀ? ਕਹਿੰਦੇ ਪੂਰੀ ਤਿਆਰੀ ਹੈ, bhagwant mann ਨੂੰ ਹਰਾਵਾਂਗੇ। ਮੈਂ ਕੀ ਗੱਲ ਸੰਗਰੂਰ ਹੀ ਪੈਣੀ ਹੈ ਕੱਲੀ ਐਤਕੀ, ਜਾਂ 13 ਤੋਂ 13 ਮੈਂ ਹੀ ਖੜਾ bhagwant mann ਨੂੰ ਹਰਾ। ਇਹਨਾਂ ਨੂੰ ਸੁਪਨੇ 'ਚ ਵੀ ਮੈਂ ਹੀ ਦਿਖਦਾ ਇਹਨਾਂ ਨੂੰ। ਉੱਤੋਂ ਮੋਦੀ ਨੇ ਵੀ ਕਿਹਾ ਹੋਇਆ ਅਕਾਲੀ ਦਲ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ, ਕਾਂਗਰਸ ਵਾਲਿਆਂ ਨੂੰ, ਕਹਿੰਦਾ ਰਲ ਕੇ ਖੇਡ ਲਓ, ਜਿਵੇਂ ਮਰਜ਼ੀ ਕਰ ਲਓ, ਆਹ ਪੀਲੀ ਜਿਹੀ ਪੱਗ ਵਾਲਾ ਨਾ ਭੇਜ ਦਿਓ, ਮੇਰਾ ਖੂਨ ਪੀ ਗਿਆ 5 ਸਾਲਾਂ 'ਚ ਯਾਰ। ਕਿਉਂਕਿ ਗੱਲ ਗੱਲ ਤੇ ਮੈਂ ਪੁੱਛ ਲੈਂਦਾ ਸੀ, ਮੋਦੀ ਜੀ ਬਤਾਈਏ
achhe din ਕਬ ਆਨੇ ਵਾਲੇ ਹੈ?
ਮੋਦੀ ਕਈ ਵਾਰੀ ਆਲ ਪਾਰਟੀ ਮੀਟਿੰਗ ਹੁੰਦੀ ਹੈ ਜਦੋਂ,
ਤਾਂ ਉਹਦੇ ਚ ਆਉਂਦੇ ਨੇ ਪ੍ਰਧਾਨ ਮੰਤਰੀ ਵੀ।
ਤਾਂ ਵੀਰੋ, ਮੋਦੀ ਮੈਨੂੰ ਕਹਿੰਦਾ, maan ਸਾਹਿਬ, ਇਹ ਕਿੰਨੀਆਂ ਕੁ ਲਿਖ ਰੱਖੀਆਂ ਨੇ achhe din ਵਾਲੀਆਂ? ਮੈਂ ਕਿਹਾ ਜਿੰਨਾ ਚਿਰ ਆਉਂਦੇ ਨਹੀਂ, ਮੈਂ ਤਾਂ ਨਹੀਂ ਤੁਹਾਨੂੰ ਤੰਗ ਕਰਨੋਂ ਹਟਦਾ। ਮੈਂ ਕਿਹਾ ਜੇ ਸਾਡੇ ਨਹੀਂ ਆਉਂਦੇ ਰਹਿਣ, ਮੈਂ ਤੇਰੇ ਵੀ ਨਹੀਂ ਦਿੰਦਾ ਫਿਰ।
ਆਹ ਗੱਲਾਂ ਨੇ ਵੀਰੋ, ਇਹ ਮੇਰਾ ਫਰਜ਼ ਹੈ, ਇਹ ਫਰਜ਼ ਨਿਭਾਉਣਾ ਮੇਰਾ ਫਰਜ਼ ਹੈ, ਠੀਕ ਹੈ ਨਾ?
ਸੋ ਨਿਭਾ ਰਹੇ ਹਾਂ ਇਹਨਾਂ ਤੇ, ਇਹਨਾਂ ਤੱਕ।
ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਆਪਣਾ ਪੋਲਿੰਗ ਪੂਲਿੰਗ ਕਿੱਥੇ ਲਾਉਣਾ ਹੈ, ਰੋਡ ਸ਼ੋਅ ਕੱਢਣਾ ਹੈ, kejriwal ਜੀ ਵੀ ਆਉਣਗੇ, ਉਹਨਾਂ ਨੂੰ ਕਿੱਧਰ ਲੈ ਕੇ ਜਾਣਾ, ਅਗਲਾ ਪ੍ਰੋਗਰਾਮ ਕਿੱਧਰਲੇ ਪਾਸੇ ਕਰਨਾ ਹੈ, ਇਹ ਕੰਮ ਤੁਹਾਡਾ ਹੈ, ਤਾਹਾਂ ਤੋਂ ਤੁਸੀਂ ਫਿਕਰ ਨਾ ਕਰੋ।
ਮੈਂ ਇਕੱਲੇ ਹੀ ਬਾਣੀ ਪਾਈ ਫਿਰਦਾ ਇਹਨਾਂ ਨੂੰ, ਮੈਂ ਇਕੱਲੇ ਨੂੰ
ਸਾਰੇ ਵਾਲੀ ਕਬੱਡੀ ਪਾ ਰੱਖੀ ਹੈ। ਮੈਂ ਕਿਹਾ ਆਜੋ ਆਜੋ, ਸ਼ਾਬਾਸ਼, ਆਜੋ। ਇਹ ਮੈਥੋਂ ਨਹੀਂ ਡਰਦੇ, ਮੇਰੀ ਕੋਈ ਔਕਾਤ ਨਹੀਂ। ਮੈਂ ਤਾਂ ਮਹਿੰਦਰ ਮਾਸਟਰ ਦਾ ਮੁੰਡਾ ਜੀ, ਸਤੌਜ ਪਿੰਡ ਦਾ। ਮੇਰੀ ਕੋਈ ਔਕਾਤ ਨਹੀਂ ਮੈਥੋਂ ਡਰਨ, ਮੈਥੋਂ ਨਹੀਂ ਡਰਦੇ। ਆ ਜਿਹੜੇ ਥੋੜੀ ਜਿਹੀ ਬੀਨ ਵਜਾਏ ਤੇ ਕੋਬਰਾ ਸੱਪਾਂ ਵਾਂਗੂ ਤੁਸੀਂ ਨਿਕਲੇ ਆਉਣੇ ਹੋ, ਤੁਹਾਡੇ ਤੋਂ ਡਰਦੇ ਨੇ।
ਲੈ ਜੇ
ਅਕਾਲੀ ਦਲ ਜਾਂ ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ ਨਾ, ਘੱਟੋ ਘੱਟ ਨਹੀਂ ਤਾਂ 70,000 ਦੀਆਂ ਜਲੇਬੀਆਂ ਲੱਗਣਗੀਆਂ ਪਹਿਲਾਂ।
ਤੇ ਜਲੇਬੀਆਂ ਖਾ ਕੇ ਨਾ ਤੁਸੀਂ ਜਾਣਾ ਨਹੀਂ।
ਖੰਡ ਨਕਲੀ ਹੈ, ਖੰਡ ਨਕਲੀ ਹੈ ਯਾਰ, ਛੱਡੋ ਪਰੇ।
ਸਹੀ ਹੈ ਨਾ?
ਕਿੱਥੇ ਆ ਬੱਚੇ ਪਿਆਰ ਕਰਦੇ ਆ, ਅੰਕਲ ਜੀ ਮੇਰੇ ਨਾਲ ਫੋਟੋ ਖਿਚਾ ਲਓ, ਸਾਡੇ school ਵਧੀਆ ਬਣਾ ਦਿਓ। ਤੇ ਕਈ ਕਹਿੰਦੇ ਧੰਨਵਾਦ, ਅਸੀਂ ਸੋਹਣਾ school ਬਣਾਤਾ ਸਾਡਾ। ਮਾਵਾਂ ਭੈਣਾਂ ਸਿਰ ਤੇ ਹੱਥ ਰੱਖਦੀਆਂ ਨੇ ਪਿੰਡਾਂ 'ਚ, ਪੁੱਤ ਜਿਉਂਦਾ ਰਹਿ, ਸਾਡੇ ਜਵਾਕਾਂ ਦੇ ਵੀ ਸਿਰ ਤੇ ਹੱਥ ਰੱਖਦੇ ਤੇਰੇ ਵਾਂਗੂ ਐ ਲੋਕਾਂ ਵਾਸਤੇ ਭਈ ਕੰਮ ਕਰਨ। ਕਿੱਥੇ ਆ ਪਿਆਰ ਹੈ, ਕਿੱਥੇ ਅਕਾਲੀ ਦਲ ਤੇ ਕਾਂਗਰਸ ਦੇ ਲੀਡਰ ਨੇ।
ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ, ਕਿਉਂਕਿ ਯਕੀਨ ਹੀ ਨਹੀਂ ਰਿਹਾ ਇਹਨਾਂ ਤੇ, ਯਕੀਨ ਉੱਠ ਗਿਆ ਇਹਨਾਂ ਤੋਂ।
ਸੋ ਵੀਰੋ, ਇੱਕ ਗੱਲ ਦੀ ਤਾਂ ਮੈਨੂੰ ਇਹ ਖੁਸ਼ੀ ਹੈ ਕਿ ਚਲੋ ਮੇਰੇ ਬਹਾਨੇ ਸਹੀ, ਮੇਰੇ ਕਰਕੇ ਹੀ ਸਹੀ, ਘੱਟੋ ਘੱਟ ਤੁਸੀਂ ਹੱਸੇ ਤਾਂ ਸਹੀ। ਹਾਸੇ ਹੀ ਖੋਹ ਲਏ ਸਾਡੇ ਤਾਂ ਮਹਿੰਗਾਈ ਨੇ, ਗਰੀਬੀ ਨੇ। 30-30 ਸਾਲ ਦੇ ਮੁੰਡਿਆਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਜੀ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਜਿਹੜੀ ਹੈ ਚਿਖਾ ਦੇ ਬਰਾਬਰ ਹੈ। ਪਰ ਮੇਰੇ ਦਿਲ 'ਚ ਜਿਹੜੀ ਤਮੰਨਾ ਹੈ ਨਾ, ਮੇਰਾ ਸੁਪਨਾ ਕੀ ਹੈ? ਮੇਰਾ ਸੁਪਨਾ ਇਹ ਹੈ ਕਿ ਮੇਰੇ ਕਰਕੇ ਨਾ ਤੁਸੀਂ ਹੱਸੋ, ਤੁਹਾਨੂੰ ਹਸਾਉਣ ਵਾਸਤੇ ਮੈਂ ਨਾ ਆਵਾਂ, ਤੁਸੀਂ ਆਪਦੇ ਹਾਲਾਤਾਂ ਕਾਰਨ ਖੁਸ਼ ਹੋਵੋ ਕਿ ਸਾਡੀ ਫਸਲਾਂ ਦੇ ਭਾਅ ਮਿਲਣ ਲੱਗ ਗਏ, ਸਾਨੂੰ ਵਪਾਰ ਵਧੀਆ ਹੋਣ ਲੱਗ ਗਿਆ, ਸਾਡੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਨ ਲੱਗ ਗਏ, ਸਾਡਾ ਇਲਾਜ ਬਹੁਤ ਵਧੀਆ ਹੋਣ ਲੱਗ ਗਿਆ।
ਫਿਰ ਤੁਸੀਂ ਆਪ ਖੁਸ਼ ਹੋਵੋ। ਆਹ ਤਮੰਨਾ ਲੈ ਕੇ ਫਿਰਦਾ, ਛੇਤੀ ਹੋਈ ਪੂਰੀ ਹੋਊਗੀ।
ਪਰਮਾਤਮਾ ਸੁੱਖ ਰੱਖੇ ਬਸ, ਇਹ ਪੂਰੀ ਕਰਾਂਗੇ।
ਇਹਨਾਂ ਦਿੱਲੀ ਹੋ ਗਈ ਨਾ ਜੀ, ਦਿੱਲੀ ਹੋ ਗਈ ਪੂਰੀ।
ਲੁਟੇਰਿਆਂ ਤੋਂ ਖਹਿੜਾ ਛੁਡਾਵਾਂਗੇ।
ਦਿੱਲੀ ਦੇ ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਨਾਲੋਂ ਬੈਟਰ
ਹੋਣ ਲੱਗ ਗਿਆ ਜੀ। ਦਿੱਲੀ ਦੇ ਸਰਕਾਰੀ ਸਕੂਲਾਂ ਦਾ ਰਿਜ਼ਲਟ ਜਾ ਕੇ ਦੇਖ ਲਓ।
ਲੋਕ
ਫੋਟੋਆਂ ਖਿਚਾਉਣ ਆਉਂਦੇ ਆ ਬਾਹਰਲੇ ਮੁਲਕਾਂ ਚੋਂ ਵੀ, ਫੋਟੋ school ਦੇਖਣੇ ਨੇ ਯਾਰ।
ਸਵਿਮਿੰਗ ਪੂਲ ਨੇ ਸਕੂਲਾਂ 'ਚ, ਏਸੀ, ਲਿਫਟਾਂ ਸਕੂਲਾਂ 'ਚ। ਦਿੱਲੀ ਦੇ ਵਿੱਚ arvind kejriwal ਨੇ ਇੱਕ ਕੰਮ ਕਰਤਾ, ਇਸ ਗੱਲੋਂ ਤਾਂ ਜੀ ਉਹ ਬੰਦੇ ਦਾ ਆਪਣਾ ਧੰਨਵਾਦ ਕਰਨਾ ਬਣਦਾ ਹੈ। ਉਹਨੇ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਝੁੱਗੀਆਂ ਝੌਂਪੜੀਆਂ ਵਾਲੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨ ਲਾਤੇ ਦਿੱਲੀ 'ਚ।
ਆਹ ਕੰਮ ਕਰਦਾ ਉਹ, ਤਾਈਓ ਉਹਦੇ ਤੇ ਲਾਉਂਦੇ ਨੇ ਕਿਤੇ ਫੈਲ ਨਾ ਜਾਵੇ। ਕੋਈ ਗੱਲ ਨਹੀਂ, ਕਰ ਲਓ ਸਾਡੇ ਤੇ ਜਿਹੜੀਆਂ ਪਾਬੰਦੀਆਂ ਲਾਉਣੀਆਂ ਨੇ ਲਾ ਲਓ, ਅਸੀਂ ਨਹੀਂ, ਅਸੀਂ ਤਾਂ ਹੁਣ ਲੋਕਾਂ ਦੇ ਹੱਕ 'ਚ ਲੱਗੇ ਹੋਏ ਹਾਂ ਸੱਚੇ ਦਿਲੋਂ। ਵੀਰੋ, ਮੈਂ ਤੁਹਾਨੂੰ ਇਹ ਦੱਸਦਾ ਵੀ ਇੱਕ ਐਮਐਲਏ ਸਾਹਿਬ ਖੜੇ ਨੇ। ਐਮਐਲਏ ਸਾਹਿਬ, ਤੁਹਾਡੀ ਤਨਖਾਹ ਕਿੰਨੀ ਹੈ?
25,000 ਹੈ ਜੀ।
25,000 ਰੁਪਈਆ ਮਹੀਨਾ ਇਹਨਾਂ ਦੀ ਤਨਖਾਹ ਐਮਐਲਏ ਦੀ punjab 'ਚ। ਸਾਲ ਦੀ ਕਿੰਨੀ ਬਣ ਗਈ? ਲਾਓ 3 ਲੱਖ। 5 ਸਾਲ ਦੀ ਕਿੰਨੀ ਬਣ ਗਈ? 15 ਲੱਖ। ਤੇ 15 ਲੱਖ ਦੀ ਨੌਕਰੀ ਤੇ ਲੱਗਣ ਵਾਸਤੇ
ਇਹ ਕੇਵਲ ਢਿੱਲੋਂ ਹੋਰੀ, ਇਹ ਸਿੰਗਲੇ ਹੋਰੀ, ਇਹ ਢੀਂਡਸੇ ਹੋਰੀ ਕਰੋੜ ਰੁਪਇਆ ਖਰਚਣ ਨੂੰ ਕਿਉਂ ਤਿਆਰ ਨੇ ਬਈ?
15
ਬੜਾ ਘੱਟ ਦਾ ਸੌਦਾ ਕਰ ਰਹੇ ਨੇ ਇਹ।
ਮੈਂ ਦੱਸਦਾ ਕਿਉਂ। ਇਹ 15 ਲੱਖ ਵਾਲਾ ਤਾਂ ਪਾਸਾ ਦੇਖਦੇ ਨਹੀਂ, ਇਹ 15 ਕਰੋੜ ਨੂੰ 1500 ਕਰੋੜ ਬਣਾਉਣ ਵਾਸਤੇ ਲੜਦੇ ਨੇ। ਇਹ ਬਾਅਦ ਦੇ ਵਿੱਚ ਤੁਹਾਡੇ ਬੱਚਿਆਂ ਦੇ ਹਿੱਸਿਆਂ ਦੀ ਪੜ੍ਹਾਈ ਖਾਂਦੇ ਐ, ਇਹ ਬਾਅਦ ਦੇ ਵਿੱਚ ਤੁਹਾਡੇ ਬਜ਼ੁਰਗਾਂ ਦੇ ਇਲਾਜ ਦੀ ਦਵਾਈ ਖਾਂਦੇ ਐ, ਇਹ ਬਾਅਦ ਦੇ ਵਿੱਚ ਨਕਲੀ ਸਪਰੇਆਂ ਕੰਪਨੀਆਂ ਨਾਲ ਸਮਝੌਤੇ ਕਰਕੇ ਤੁਹਾਡੀਆਂ ਫਸਲਾਂ ਖਾਂਦੇ ਐ, ਇਹ ਬਾਅਦ ਦੇ ਵਿੱਚ ਚਿੱਟੇ ਵੇਚ-ਵੇਚ ਕੇ ਤੁਹਾਡੇ ਪੁੱਤਾਂ ਨੂੰ ਲਾ ਕੇ ਨਸ਼ਿਆਂ ਤੇ ਨਸਲਾਂ ਖਾਂਦੇ ਐ। ਤਾਂ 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 ਲਾਉਂਦੇ ਐ ਇਹ 15 ਕਰੋੜ। ਹੋਰ ਇਹਨਾਂ ਨੂੰ ਚਾਅ ਚੜਿਆ ਕੋਈ? ਇਹ ਫਿਰ ਤਾਂ ਬੜੇ ਘਾਟੇ ਦੇ ਬਿਜ਼ਨਸਮੈਨ ਨੇ ਇਹ। ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ। ਫਰਜ਼ ਕਰ ਲਓ ਸ਼ੇਰਪੁਰ ਦੇ ਇਲਾਕੇ 'ਚ ਕੋਈ ਫੈਕਟਰੀ ਲੱਗਣੀ ਹੈ, ਅੰਬਾਨੀ, ਅਡਾਨੀ, ਟਾਟੇ ਬਿਰਲੇ ਲਾਉਣਗੇ। ਐਮਪੀ ਤੇ ਐਮਐਲਏ ਉਹਨਾਂ ਦੋਨਾਂ ਦੀ ਮਨਜ਼ੂਰੀ ਲੈਣੀ ਪੈਂਦੀ ਹੈ, ਕਿਉਂਕਿ ਇਹ ਤੁਹਾਡਾ ਲੋਕਲ ਰਿਪਰੈਜ਼ੈਂਟੇਟਿਵ ਹੈ, ਮੈਂ ਤੁਹਾਡਾ ਅਪਰ ਰਿਪਰੈਜ਼ੈਂਟੇਟਿਵ ਹਾਂ।
ਜੇ ਅਸੀਂ ਹੋਵਾਂਗੇ ਸੱਚੇ ਤੇ ਬਿਨਾਂ ਪੈਸੇ ਖਰਚ ਕੇ ਤੁਸੀਂ ਸਾਨੂੰ ਜਿਤਾਇਆ ਹੋਊਗਾ, ਤਾਂ ਫਿਰ ਅਸੀਂ ਉਹਨਾਂ ਨੂੰ ਇਹ ਕਹਾਂਗੇ, ਪਹਿਲਾਂ ਇਹ ਦੱਸੋ ਜੀ ਜਿਹੜੀ ਜ਼ਮੀਨ ਅਕਵਾਇਰ ਕਰੋਗੇ ਉਹਦਾ ਕੀ ਭਾਅ ਦਿਓਗੇ? ਉਹ ਕਹਿਣਗੇ ਜੀ 5 ਲੱਖ।
ਉਹ ਨਹੀਂ, 5 ਲੱਖ ਨਹੀਂ, ਨੋ ਨੋ ਨੋ, 5 ਲੱਖ ਨਹੀਂ, 8 ਲੱਖ ਦਿਓ। ਪਹਿਲਾਂ ਤਾਂ ਉਹ ਰੇਟ ਵਧਾਵਾਂਗੇ, ਫਿਰ ਅਸੀਂ ਕਵਾਂਗੇ
ਕਿ ਫੈਕਟਰੀ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ, ਸ਼ੇਰਪੁਰ ਕਸਬੇ ਦੇ ਕਿੰਨੇ ਪਰਸੈਂਟ ਮੁੰਡੇ ਕੁੜੀਆਂ ਨੂੰ ਨੌਕਰੀ
ਦਿਓਗੇ? ਦੇਣੀ ਪਊ ਤੁਹਾਨੂੰ, ਲਿਖੋ। ਫਿਰ ਐਂ ਕਰਾਂਗੇ।
ਫਿਰ ਉਹਨਾਂ ਤੋਂ ਇਹ ਪੁੱਛਾਂਗੇ ਜਿਹੜਾ ਧੂੰਆਂ ਨਿਕਲੂਗਾ ਪੁਣ ਕੇ ਨਿਕਲੂਗਾ, ਉਹ ਕਾਲੇ ਰੰਗ ਦਾ ਧੂੰਆਂ ਨਹੀਂ ਹੋਣਾ ਚਾਹੀਦਾ,
ਪਲਾਂਟ ਲਾਉਣਾ ਪਊ ਤੁਹਾਨੂੰ। ਫਿਰ ਅਸੀਂ ਕਵਾਂਗੇ ਪਾਣੀ ਜਿਹੜਾ ਤੁਹਾਡਾ ਪੋਲੂਟਡ ਹੈ ਉਹ ਨਾ ਧਰਤੀ ਸੁੱਟੋਗੇ ਨਾ ਨਦੀਆਂ ਨਾਲਿਆਂ 'ਚ ਸੁੱਟੋਗੇ।
ਤੇ ਜੇ ਅਸੀਂ ਕਵਾਂਗੇ, ਜੇ ਹੋਵਾਂਗੇ ਕਰਪਟ, ਤਾਂ ਫਿਰ ਅਸੀਂ ਉਹਨਾਂ ਨੂੰ ਕਵਾਂਗੇ ਵੀ ਇੱਕ ਐਮਐਲਏ ਇੱਕ 150 ਕਰੋੜ ਲਵਾਂਗੇ ਜੀ। ਉਹ ਕਹਿਣਗੇ ਘੱਟ ਕਰ ਲਓ ਜੀ, ਚਲੋ ਜੀ 100 ਕਰੋੜ ਤੇ ਗੱਲ ਨਿਬੜ ਗਈ, ਠੀਕ ਹੈ। ਉਹ ਤੋਂ ਬਾਅਦ ਉਹਨੇ ਫੈਕਟਰੀ ਲਾ ਲਈ, ਫੈਕਟਰੀ ਲੱਗ ਗਈ।
ਉਸ ਫੈਕਟਰੀ ਨੇ 2 ਮਹੀਨਿਆਂ 'ਚ ਧੂਏ ਨਾਲ ਤੁਹਾਡੇ ਜਵਾਕਾਂ ਨੂੰ ਖੰਘ, ਦਮਾ, ਫੇਫੜਿਆਂ ਦੀਆਂ ਬਿਮਾਰੀਆਂ ਕਰਤੀਆਂ। ਤੁਸੀਂ ਆਓਗੇ ਸਾਡੇ ਕੋਲੇ, ਐਮਐਲਏ ਸਾਹਿਬ, ਐਮਪੀ ਸਾਹਿਬ, ਆਹ ਫੈਕਟਰੀ ਵਾਲਿਆਂ ਨੇ ਸਾਡੇ ਜਵਾਕ ਮਾਰੀ ਜਾਂਦੀਆਂ ਨੇ, ਇਹਨਾਂ ਨਾਲ ਗੱਲ ਕਰੋ ਫੈਕਟਰੀ ਵਾਲਿਆਂ ਨਾਲ, ਧੂਆਂ ਖਾ ਗਿਆ ਸਾਡੇ ਜਵਾਕਾਂ ਨੂੰ।
ਫਿਰ ਅਸੀਂ ਉਹਨਾਂ ਕੋਲ ਜਾਵਾਂਗੇ, ਭਾਈ ਤੁਹਾਡੇ ਧੂਏ ਦੀ ਸ਼ਿਕਾਇਤ ਆ ਰਹੀ ਹੈ, ਤਾਂ ਉਹ ਸਾਨੂੰ ਕਹਿਣਗੇ ਤੁਸੀਂ ਚੁੱਪ ਰਹੋ, ਤੁਹਾਨੂੰ 100 ਕਰੋੜ ਧੂਏ ਦੇ ਦਿੱਤਾ ਹੋਇਆ ਹੈ। ਆਹ ਪੰਗਾ ਹੈ, ਆਹ ਪੰਗਾ ਹੈ।